ਹਾਂਜੀ, ਭਵਾਨੀਗੜ੍ਹ ਕੈਂਚੀਆਂ ਤੋਂ ਸਮਾਣੇ ਨੂੰ ਜਾਂਦੇ ਹਾਂ, ਨਮਾਦੇ ਪਿੰਡ ਆਉਂਦਾ ਰਸਤੇ 'ਚ, ਉੱਥੇ ਮੇਲੇ 'ਤੇ ਲੈ ਕੇ ਚੱਲਦੇ ਹਾਂ ਅਸੀਂ ਤੁਹਾਨੂੰ, ਦਿਖਾਉਂਦੇ ਹਾਂ ਕਿਹੋ ਜਿਹਾ ਮੇਲਾ। ਵਧੀਆ ਮੇਲਾ ਮੰਨਿਆ ਜਾਂਦਾ ਆਲੇ ਦੁਆਲੇ ਦੇ ਪਿੰਡਾਂ 'ਚ, ਆਪਣੇ ਏਰੀਏ 'ਚ ਇਹ ਜਿਹੜਾ ਨਮਾਦਿਆਂ ਦਾ ਮੇਲਾ ਵਧੀਆ ਮਸ਼ਹੂਰ ਆ, ਕਾਫੀ ਪੁਰਾਣਾ ਮੇਲਾ। ਅੱਜ ਤੁਹਾਨੂੰ ਚੰਡੋਲ ਦਿਖਾਉਂਦੇ ਹਾਂ ਅਤੇ ਕਿਸ਼ਤੀਆਂ ਵੀ ਲੱਗੀਆਂ ਹੋਈਆਂ ਨੇ ਇੱਥੇ। ਬਾਕੀ ਬੱਚਿਆਂ ਲਈ ਵੀ ਬਹੁਤ ਐਕਟੀਵਿਟੀ ਕਰਨ ਲਈ ਝੂਲੇ ਵਗੈਰਾ ਹੈਗੇ ਨੇ ਸਾਰੇ। ਆਪਾਂ ਇਕੱਲੀ ਇਕੱਲੀ ਚੀਜ਼ ਦਿਖਾਉਂਦੇ ਹਾਂ। ਆਓ ਤੁਸੀਂ ਮੇਰੇ ਨਾਲ ਹੁਣ ਦੇਖੋ, ਦੁਕਾਨਾਂ ਵੀ ਘੁੰਮਾਂਗੇ ਆਪਾਂ, ਤੁਹਾਨੂੰ ਸਟਾਲਾਂ ਵਗੈਰਾ ਸਾਰੀਆਂ ਚੀਜ਼ਾਂ 'ਤੇ ਆਪਾਂ ਲੈ ਕੇ ਚੱਲਦੇ ਹਾਂ। ਸੋ ਦੇਖੋ ਅਤੇ ਕਮੈਂਟ ਜ਼ਰੂਰ ਕਰਿਓ ਜਿਹੜੇ ਜਿਹੜੇ ਇਹ ਮੇਲਾ ਜਿਨ੍ਹਾਂ ਨੇ ਦੇਖਿਆ ਜਾਂ ਕਿਸੇ ਦੇ ਨੇੜੇ ਪਿੰਡ ਹੈ, ਸੋ ਜਾਂ ਜਿਹੜੇ ਤੁਸੀਂ ਵੀਡੀਓ ਦੇਖ ਰਹੇ ਹੋ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਆ ਉੱਥੇ ਦਾ, ਉਹਨੂੰ ਉਹਦੇ ਨਾਲ ਇਹ ਵੀਡੀਓ ਜ਼ਰੂਰ ਹੈ ਜਿਹੜੀ ਸ਼ੇਅਰ ਕਰੋ। ਸੋ ਜੇ ਵੀਡੀਓ ਅੱਗੇ ਤੁਸੀਂ ਦੇਖਣੀ ਚਾਹੁੰਦੇ ਹੋ ਸਾਡੀ ਇਸ ਤਰ੍ਹਾਂ ਦੀ ਵੀਡੀਓ ਮੇਲੇ ਵਗੈਰਾ ਜਾਂ ਤੁਹਾਨੂੰ ਸ਼ਹਿਰ ਪਿੰਡ ਦੇਖਣੇ ਨੇ, ਵੀਡੀਓ ਆਪਣਾ ਚੈਨਲ ਆ ਜਿਹੜਾ ਉਹਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਅਸੀਂ ਸਾਡਾ ਹੌਸਲਾ ਵਧੇ, ਅੱਗੇ ਲਈ ਤੁਹਾਡੇ ਲਈ ਵਧੀਆ ਇੱਦਾਂ ਦੀਆਂ ਵੀਡੀਓਜ਼ ਲੈ ਕੇ ਆਈਏ। ਸੋ ਇੱਥੇ ਦੇਖ ਸਕਦੇ ਹੋ ਜਿਹੜੇ ਆਪਣੇ ਆਹ ਘਿਉਰੇ ਹੁੰਦੇ ਨੇ, ਘੱਟੋ ਘੱਟ ਇਹਦੀਆਂ ਘੱਟੋ ਘੱਟ ਮੈਂ ਜੇ ਗਿਣਤੀ ਕਰੀਏ ਨਾ ਬਾਹਲੀਆਂ ਤਾਂ ਤੀਹ ਚਾਲੀ ਦੁਕਾਨਾਂ ਘੱਟੋ ਘੱਟ ਘਿਉਰੇ ਦੀਆਂ ਸੀ। ਵਧੀਆ ਕਾਫੀ ਵੱਡਾ ਮੇਲਾ। ਸੋ ਇੱਥੇ ਸੰਗਤ ਦਰਸ਼ਨ ਕਰਨ ਲਈ ਵੀ ਦੂਰੋਂ ਆਉਂਦੀ ਆ। ਸੋ ਮੰਨਤਾ ਇਹ ਆ ਵੀ ਇੱਥੇ ਮੁਰਾਦ ਲੋਕਾਂ ਦੀ ਬਹੁਤ ਜਲਦੀ ਆ ਜਿਹੜੀ ਉਹ ਪੂਰੀ ਹੁੰਦੀ ਆ। ਸੋ ਬੜੇ ਲੋਕ ਨੇ ਜਿਹੜੇ ਇੱਥੇ ਆਉਂਦੇ ਨੇ, ਕਾਫੀ ਰਸ਼ ਸੀ, ਵਧੀਆ ਭੀੜ ਆ। ਤੁਸੀਂ ਦੇਖੋ, ਅਸੀਂ ਸ਼ਾਮ ਜਿਹੇ ਨੂੰ ਵੇਲੇ ਨੂੰ ਗਏ ਸੀ, ਤਾਂ ਕਰਕੇ ਥੋੜ੍ਹਾ ਜਿਹਾ ਮੌਸਮ ਵੀ ਠੀਕ ਸੀ। ਬਾਕੀ ਪ੍ਰਬੰਧ ਬਹੁਤ ਵਧੀਆ ਕਰੇ ਹੋਏ ਨੇ ਪ੍ਰਸ਼ਾਸਨ ਦਾ। ਸੋ ਕੋਈ ਇੱਥੇ ਹੁੱਲੜਬਾਜ਼ੀ ਸਾਨੂੰ ਦੇਖਣ ਨੂੰ ਨਹੀਂ ਮਿਲੀ, ਜਿਹੜੀ ਮੇਨ ਚੀਜ਼ ਆਪਾਂ ਮੇਲਿਆਂ 'ਚ ਦੇਖੀਏ ਵੀ ਕੋਈ ਮੋਟਰਸਾਈਕਲ ਇੱਧਰ ਨੂੰ ਲੈ ਗਿਆ ਜਾਂ ਟਰੈਕਟਰ ਲੈ ਗਿਆ, ਇੱਦਾਂ ਦੀ ਕੋਈ ਚੀਜ਼ ਨਹੀਂ। ਵਧੀਆ ਸ਼ਾਂਤਮਈ ਮੇਲਾ ਜਿਹੜਾ ਉਹ ਲੋਕ ਮੱਥਾ ਟੇਕ ਰਹੇ ਸੀ, ਆਪਣਾ ਮੇਲਾ ਵੀ ਦੇਖ ਰਹੇ ਸੀ, ਕੋਈ ਖਾ ਰਿਹਾ ਪੀ ਰਿਹਾ, ਮਤਲਬ ਕੋਈ ਇੱਦਾਂ ਦੀ ਕੋਈ ਹੁੱਲੜਬਾਜ਼ੀ ਵਾਲਾ ਕੋਈ ਇਸ 'ਚ ਸਾਨੂੰ ਚੀਜ਼ ਦੇਖਣ ਨੂੰ ਨਹੀਂ ਮਿਲੀ ਹੈਗੀ। ਆਓ ਤੁਹਾਨੂੰ ਬਾਕੀ ਸਾਰਾ ਮੇਲਾ ਆਪਾਂ ਇੱਦਾਂ ਦਿਖਾਈਏ।
ਜਾਂਦੇ ਚਲੋ ਜੀ, ਜਾਂਦੇ ਚਲੋ, ਮੱਥਾ ਟੇਕ ਕੇ ਚੱਲਦੇ ਚਲੋ। ਜਾਂਦੇ ਚਲੋ ਜੀ, ਜਾਂਦੇ ਚਲੋ, ਮੱਥਾ ਟੇਕ ਕੇ ਚੱਲਦੇ ਚਲੋ।
ਹੈ। ਇਹ ਚੀਜ਼ ਆ ਵੀਰੇ, ਇਹ ਨਾਲ ਹੁੰਦੇ ਬੋਲੀ ਜਾਇਓ ਵੀਰੇ, ਕੋਈ ਗੱਲ ਨਹੀਂ।
ਇਹ ਚਪੋਟਲੇ ਆ ਜੀ।
ਠੀਕ ਹੈ ਜੀ,
ਠੀਕ ਹੈ ਜੀ। ਇਹ ਆਪਣੀ ਮਿੰਟ ਸੌਸ ਆ, ਠੀਕ ਹੈ ਜੀ।
ਠੀਕ ਹੈ ਜੀ।
ਓਨੀਅਨ ਆ ਗਿਆ ਜੀ।
ਉਹ ਆ ਵੀਡੀਓ ਕਰ ਰਹੇ ਤੇਰੀ। ਕਿਹੜਾ ਬਾਈ? Nabha City ਬਾਈ। ਸ਼ਾਰਟ ਲੈ ਲੈ ਵੀਡੀਓ।
ਸਪੈਸ਼ਲ ਖੋਏ ਵਾਲੀ ਕੁਲਫੀ, ਮਿਲਕ ਬਦਾਮ, ਡਰਾਈ ਫਰੂਟ ਕੁਲਫੀ, ਪਲੇਨ ਕੁਲਫੀ ਇੱਥੇ ਮਿਲਦੀ ਆ। ਸਪੈਸ਼ਲ ਕੁਲਫੀ, ਗਰਮੀਆਂ ਦੀ ਬਹਾਰ, ਠੰਡੀ ਠਾਰ, ਸ਼੍ਰੀ ਪੈਰੀ ਸਾਹਿਬ ਦੀ ਸਪੈਸ਼ਲ ਖੋਏ ਵਾਲੀ ਕੁਲਫੀ, ਖੋਏ ਵਾਲੀ ਕੁਲਫੀ, ਖੋਏ ਵਾਲੀ ਕੁਲਫੀ, ਖੋਏ ਵਾਲੀ।
ਗੇਲਾ ਤਿੰਨ ਭਾਈ ਕੰਮ ਕਰਦੇ, ਚੌਥਾ ਬੋਲੀਆਂ ਪਾਉਣ ਨੂੰ ਵਿਹਲਾ। ਬੋਲੀ ਉਹਦੀ ਇਉਂ ਚੱਲਦੀ ਜਿਵੇਂ ਚੱਲਦਾ ਸੜਕ ਤੇ ਠੇਲਾ। ਦੁਨੀਆ ਮਤਲਬ
ਵੀਰ ਹਰਤੇਜ ਸਰਾਓ ਜੀ, ਪਰਮਜੀਤ ਗਰੇਵਾਲ, ਸਤਨਾਮ ਗਰੇਵਾਲ, ਇੰਦਰਜੀਤ ਨੰਬਰਦਾਰ ਸਾਹਿਬ, ਜਸਵਿੰਦਰ ਸਿੰਘ ਜੀ ਨੰਬਰਦਾਰ, ਸੇਵਕ ਗਰੇਵਾਲ ਜੀ, ਮਲਕੀਤ ਸਿੰਘ ਜੀ ਸਾਡੇ ਸਾਬਕਾ ਸਰਪੰਚ, ਸਾਰੇ ਭਰਾਵਾਂ ਦਾ ਕਹਿੰਦੇ ਬਹੁਤ ਵੱਡੇ ਪੱਧਰ ਦੇ ਉੱਤੇ ਯੋਗਦਾਨ ਹੈ।
ਭਾਈ ਮੈਂ ਬੇਨਤੀ ਕਰਨਾ, ਇੱਕ ਮਿੰਟ ਮੈਨੂੰ ਦੋ ਮਿੰਟ ਦੇ ਦਿਓ ਬਸ। ਭਾਈ ਮੱਲਾਂ ਨੂੰ ਬੇਨਤੀ ਹੈ, ਰਿੰਕੂ ਪਹਿਲਵਾਨ ਕੈਥਲ ਖਾੜੇ ਨੂੰ ਸਲਾਮੀ ਦਿਓ ਭਾਈ। ਇਹ ਵਧੀਆ ਮੁੰਡੇ ਨੇ ਝੰਡੀਆਂ ਵਾਲੇ। ਇਸ ਤੋਂ ਬਾਅਦ ਮੈਂ ਬੇਨਤੀ ਕਰਨਾ ਗੁਰਪ੍ਰੀਤ ਪਹਿਲਵਾਨ ਸਮਾਣਾ ਅਖਾੜੇ ਨੂੰ ਆਣ ਕੇ ਸਲਾਮੀ ਦੇ ਭਾਈ, ਇਹ ਲੱਖੇ ਪਹਿਲਵਾਨ ਦਾ ਚੇਲਾ ਨਿਜ਼ਾਮੀ ਵਾਲੇ ਦਾ। ਤੇ ਗੁਰਪਿਆਰ।
ਆ ਗਿਆ, ਆ ਗਿਆ।